ANKUR NARULA ਮਿਨਿਸਟਰੀ ਨੂੰ ਦਿੱਤਾ ਜਸਪਾਲ ਸਿੰਘ ਨੇ ਕੜਾ ਜਵਾਬ, ਕਿਹਾ ਮਾੜੀ ਸ਼ਬਦਾਵਲੀ ਕਰਨ ਠੀਕ। ਅੰਮ੍ਰਿਤਸਰ ਰਾਜਸਥਾਨ ਗਲਵਾਰੀ ਗੇਟ ਵਿਖੇ ਆਲ ਇੰਡੀਆ ਕ੍ਰਿਸਚੀਅਨ ਸਮਾਜ ਮੋਰਚਾ ਦੇ ਚੇਅਰਮੈਨ ਤੇ ਪ੍ਰਧਾਨ ਇੰਟਰਨੈਸ਼ਨਲ ਮਸੀਹ ਏਕਤਾ ਕਮੇਟੀ ਜਸਪਾਲ ਮਸੀਹ ਅਤੇ ਸਮੂਹ ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਦੇ ਵਿੱਚ ਜਸਪਾਲ ਮਸੀਹ ਨੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਬੀਤੇ ਦਿਨੀ 25 ਦਸੰਬਰ ਨੂੰ ਕ੍ਰਿਸਮਸ ਡੇ ਵਾਲੇ ਦਿਨ ਪ੍ਰੋਫਿਟ ਬਜਿੰਦਰ ਸਿੰਘ ਮਿਨਿਸਟਰੀ ਵੱਲੋਂ ਤਾਜਪੁਰ CHURCH ਜਲੰਧਰ ਅਤੇ ਚੰਡੀਗੜ੍ਹ CHURCH ਵਿਖੇ ਬੜੀ ਧੂਮਧਾਮ ਦੇ ਨਾਲ ਕ੍ਰਿਸਮਸ ਮਨਾਇਆ ਗਿਆ ਤੇ ਕ੍ਰਿਸਮਸ ਦੌਰਾਨ ਕਈ ਫਿਲਮੀ ਹਸਤੀਆਂ ਵੀ ਪੰਜਾਬ ਦੀਆਂ ਮਸੀਹ ਭਾਈਚਾਰੇ ਦੀਆਂ ਸੰਗਤਾਂ ਨੂੰ ਵਧਾਈ ਦੇਣ ਲਈ CHURCH ਵਿੱਚ ਪਹੁੰਚਦੀਆਂ ਸਨ ਅਤੇ ਕ੍ਰਿਸਮਸ ਦੀ ਖੁਸ਼ੀ ਨੂੰ ਸੈਲੀਬ੍ਰੇਟ ਕਰਦਿਆਂ ਹੋਈਆਂ ਫਿਲਮੀ ਸਿਤਾਰਿਆਂ ਵੱਲੋਂ ਕੁਝ ਕਾਮੇਡੀ ਕੀਤੀ ਜਾਂਦੀ ਹੈ, ਜਿਸ ਨੂੰ ਲੈ ਕੇ ਅਪੋਸਟਲ ANKUR NARULA ਵੱਲੋਂ ਲਾਈਵ ਪ੍ਰੋਗਰਾਮ ਦੌਰਾਨ ਟਿੱਪਣੀ ਕਰਦਿਆਂ ਕੜਾ ਵਿਰੋਧ ਕੀਤਾ ਗਿਆ ਅਤੇ ਬਕਵਾਸ ਬੇਅਕਲ ਲੋਕ ਕਹਿ ਕੇ ਸ਼ਰਮ ਆਉਣੀ ਚਾਹੀਦੀ ਹੈ, ਅਜਿਹੀਆਂ ਸ਼ਬਦਾਂ ਦੀਆਂ ਵਰਤੋਂ ਕੀਤੀਆਂ ਗਈਆਂ। ਇੰਨਾ ਹੀ ਨਹੀਂ ਬਲਕਿ ਪ੍ਰੋਫਿਟ ਬਜਿੰਦਰ ਸਿੰਘ ਨੂੰ ਨੀਵਾਂ ਵੀ ਦਿਖਾਇਆ ਗਿਆ ਹੈ। ਉੱਥੇ ਹੀ ਬੀਤੀ ਦਿਨੀ ਖਾਂਬੜਾ CHURCH ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਪ੍ਰੋਫਿਟ ਬਜਿੰਦਰ ਸਿੰਘ ਬਾਰੇ ਬਹੁਤ ਮਾੜੀ ਤੇ ਘਟੀਆ ਸ਼ਬਦਾਵਲੀ ਇਸਤੇਮਾਲ ਕੀਤੀ ਗਈ, ਜਿਸ ਨੂੰ ਲੈ ਕੇ ਜਸਪਾਲ ਮਸੀਹ ਨੇ ਅੱਜ ਉਹਨਾਂ ਨੂੰ ਕਿਹਾ ਹੈ ਕਿ ਉਹ ਸਾਡੇ ਹੀ ਭਰਾ ਹਨ ਅਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਅੱਗੇ ਤੋਂ ਅਜਿਹਾ ਕੋਈ ਵੀ ਸ਼ਬਦ ਜੋ ਹੈ ਉਹ ਨਾ ਬੋਲਣ ਤੇ ਨਾ ਹੀ ਕੋਈ ਅਜਿਹਾ ਕਦਮ ਚੁੱਕਣ। ਇੰਨਾ ਹੀ ਨਹੀਂ ਬਲਕਿ ਉਹਨਾਂ ਨੇ ਕਿਹਾ ਹੈ ਕਿ ਪ੍ਰੋਫਿਟ ਬਜਿੰਦਰ ਵੀ ਖੁਦਾ ਦੇ ਸੇਵਕ ਹਨ ਅਤੇ ANKUR NARULA ਵੀ ਖੁਦਾ ਦੇ ਸੇਵਕ ਹਨ, ਇਸ ਲਈ ਲਾਈਵ ਹੋ ਕੇ ਗਲਤ ਨਹੀਂ ਬੋਲਣਾ ਚਾਹੀਦਾ ਸੀ ਅਤੇ ਗੌਰਵ ਨੂੰ ਵੀ ਗਲਤ ਨਹੀਂ ਬੋਲਣਾ ਚਾਹੀਦਾ ਸੀ। ਅਤੇ ਉਹਨਾਂ ਨੇ ਕਿਹਾ ਹੈ ਕਿ ਪਾਸਟਰ ਸਾਹਿਬਾਨਾਂ ਨੇ ਵੀ ਮਾੜੀ ਸ਼ਬਦਾਵਲੀ ਬੋਲਣ ਉੱਤੇ ਕੜਾ ਵਿਰੋਧ ਜਤਾਇਆ।
ਮੁੱਖ ਸੇਵਾਦਾਰ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ, ਪ੍ਰਧਾਨ ਇੰਟਰਨੈਸ਼ਨਲ ਮਸੀਹ ਏਕਤਾ ਕਮੇਟੀ ਔਰ ਆਏ ਹੋਏ ਸਾਰੇ ਹੀ ਪੱਤਰਕਾਰ ਭਰਾਵਾਂ ਨੂੰ ਤੇ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ ਔਰ ਵੱਡੇ ਦਿਨ ਦੀਆਂ ਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦੇਣਾ ਵਾਂ ਮੈਂ ਆਪ ਜੀ ਵੱਲੋਂ ਔਰ ਆਪਣੀ ਸੰਸਥਾ ਵੱਲੋਂ ਔਰ ਆਏ ਹੋਏ ਸਾਰੇ ਪਾਸਟਰ ਸਾਹਿਬਾਨਾਂ ਵੱਲੋਂ, ਬਿਸ਼ਪ ਸਾਹਿਬਾਨਾਂ ਵੱਲੋਂ, ਜੋ ਅੱਜ ਸਮੂਹ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ 'ਚੋਂ ਇਕੱਠੇ ਹੋਏ ਜਿਹੜੇ ਬਿਸ਼ਪ ਸਾਹਿਬਾਨ ਆਏ ਆ, ਆਪ ਸਭ ਨੂੰ ਵੱਡੇ ਦਿਨ ਦੀ, ਨਵੇਂ ਸਾਲ ਦੀ ਵਧਾਈ। ਤੇ ਨਾਲ ਹੀ ਨਾਲ ਮੈਂ ਦੱਸਣਾ ਚਾਹੁੰਦਾ ਵਾਂ, ਅੱਜ ਸਾਨੂੰ ਜਿਹੜੀ ਆ ਇਹ ਪੀਸੀ ਕਿਉਂ ਕਰਨੀ ਪੈ ਰਹੀ ਆ। ਇਸ ਕਰਕੇ ਜੋ ਬੀਤੇ ਦਿਨੀ ਕ੍ਰਿਸਮਸ ਦਿਹਾੜਾ ਗਿਆ ਵਾ, ਬੀਤਿਆ ਜਿਹੜਾ, ਆਪ ਸਭ ਨੇ ਦੇਖਿਆ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਔਰ ਪੂਰੇ ਭਾਰਤ ਦੇਸ਼ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਤੇ ਮਨਾਇਆ ਗਿਆ ਔਰ ਵੱਖ-ਵੱਖ ਚਰਚਾਂ ਵੱਲੋਂ, ਮਿਨਿਸਟਰੀਆਂ ਵੱਲੋਂ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਕੀਤਾ ਗਿਆ। ਔਰ ਉਸੇ ਤਰ੍ਹਾਂ ਹੀ ਜਿਹੜਾ ਸਾਡੀ ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ ਆ, ਜਿਨ੍ਹਾਂ ਵੱਲੋਂ ਇੰਟਰਨੈਸ਼ਨਲ ਮਸੀਹ ਏਕਤਾ ਕਮੇਟੀ ਦਾ ਮੈਂ ਪ੍ਰਧਾਨ ਵਾਂ, ਉਹਨਾਂ ਵੱਲੋਂ ਵੀ ਜਿਹੜਾ ਵਾ 15 ਤਰੀਕ ਨੂੰ ਜਿਹੜੀ ਆ ਜਲੰਧਰ ਦੇ ਵਿੱਚ ਬਹੁਤ ਵੱਡੀ ਜਿਹੜੀ ਸ਼ੋਭਾ ਯਾਤਰਾ ਉੱਥੇ ਕੀਤੀ ਗਈ, ਜਿਹਦੇ ਵਿੱਚ ਲੱਖਾਂ ਲੋਕ ਸ਼ਾਮਲ ਹੋਏ। ਔਰ ਉਹਦੇ ਤਹਿਤ ਚੰਡੀਗੜ੍ਹ ਵੀ CHURCH ਵਾ ਸਾਡੀ ਇੱਕ, ਪੂਰੇ ਆਲ ਓਵਰ ਇੰਡੀਆ ਵਰਲਡ ਦੇ ਵਿੱਚ ਬ੍ਰਾਂਚਾਂ ਵਾ। ਚੰਡੀਗੜ੍ਹ CHURCH ਜਿਹੜਾ ਮੇਨ ਆ ਸਾਡਾ, ਉੱਥੇ ਵੀ ਜਿਹੜਾ ਵਾ 20 ਦਸੰਬਰ ਨੂੰ ਜਿਹੜੀ ਆ ਉੱਥੇ ਇੱਕ ਵੱਡੀ ਜਿਹੜੀ ਕ੍ਰਿਸਮਸ ਸ਼ੋਭਾ ਯਾਤਰਾ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਵਧਾਈ ਦੇਣ ਵਾਸਤੇ ਚੰਡੀਗੜ੍ਹ ਵਿਖੇ ਵੀ ਕੀਤੀ ਗਈ, ਜਿਸ ਦੇ ਵਿੱਚ ਫਿਲਮੀ ਅਦਾਕਾਰ ਸਾਡੇ ਸੁਨੀਲ ਸੇਠੀ ਜੀ ਔਰ ਸਾਡੀ ਭੈਣ ਰਾਖੀ ਸਾਵੰਤ ਜੀ ਜਿਹੜੀ ਸ਼ਾਮਲ ਹੋ ਕੇ ਉਹਨਾਂ ਨੇ ਵਧਾਈ ਦਿੱਤੀ। ਉਹ ਗੱਲ ਰਹਿ ਗਈ ਆ ਸਾਡੀ ਸ਼ੋਭਾ ਯਾਤਰਾ ਦੀ। ਫਿਰ ਆ ਗਿਆ ਕ੍ਰਿਸਮਸ ਦਿਹਾੜਾ। ਕ੍ਰਿਸਮਸ ਦਿਹਾੜੇ ਤੇ ਪ੍ਰੋਫਟ ਜੀ ਵੱਲੋਂ ਜਿਹੜਾ ਵੱਡਾ ਦਿਨ ਮਨਾਇਆ ਗਿਆ, ਉਹ ਰਾਖੀ ਸਾਵੰਤ ਸਾਡੀ ਭੈਣ ਜਿਹੜੀ ਦੇਖ ਕੇ ਜੋ ਮਾਹੌਲ ਸਾਰਾ ਹੋਇਆ ਸ਼ੋਭਾ ਯਾਤਰਾ ਦਾ, ਉਹਦੇ ਤਹਿਤ ਜਿਹੜੇ ਫਿਲਮੀ ਜਿਹੜੇ ਐਕਟਰ ਆ, ਸਿਤਾਰੇ ਆ ਬਾਲੀਵੁੱਡ ਦੇ, ਉਹਨਾਂ ਨੂੰ ਲੈ ਕੇ ਤਾਜਪੁਰ CHURCH ਪਹੁੰਚੇ, ਜਿਹਦੇ ਵਿੱਚ ਸਾਡੇ ਪ੍ਰੇਮ ਚੋਪੜਾ ਜੀ ਔਰ ਗੁਲਸ਼ਨ ਗਰੋਵਰ ਜੀ, ਮਹਿਮਾ ਚੌਧਰੀ ਜੀ, ਉਪਾਸਨਾ ਸਿੰਘ ਜੀ ਔਰ ਰਾਜਪਾਲ ਯਾਦਵ ਜੀ, ਕ੍ਰਿਸ਼ਨਾ ਅਭਿਸ਼ੇਕ ਜੀ, ਕੁੱਕੂ ਜੀ, ਹੋਰ ਬਹੁਤ ਸਾਰੇ ਜਿਹੜੇ ਆ ਸੈਲੀਬ੍ਰਿਟੀ ਜਿਹੜੀ ਉੱਥੇ ਪਹੁੰਚੇ, ਜਿਨ੍ਹਾਂ ਨੇ ਉੱਥੇ ਆ ਕੇ ਵਧਾਈ ਦਿੱਤੀ, ਗੁਣਗਾਨ ਕੀਤਾ ਯਿਸੂ ਮਸੀਹ ਦਾ। ਔਰ ਗੁਣਗਾਨ ਦੇ ਨਾਲ ਨਾਲ ਹੀ ਸਾਡੇ ਸੰਤਾਂ ਨੇ ਉੱਥੇ ਕਿਹਾ, ਉੱਥੇ ਪਵਿੱਤਰ ਸਟੇਜ ਜਿਹੜੀਆਂ ਤਿੰਨ ਸਟੇਜਾਂ ਲਗਾਈਆਂ ਗਈਆਂ। ਇੱਕ ਜਿੱਥੋਂ ਪਾਸਟਰ ਜੀ ਪ੍ਰਚਾਰ ਕਰਦੇ ਆ, ਉਹ ਵੱਖਰੀ ਸਟੇਜ ਸੀ। ਇੱਕ ਜਿਹੜੀ ਆ ਕਲਾਕਾਰਾਂ ਦੀ ਸਟੇਜ ਸੀ, ਜਿਹੜੇ ਜਿੰਨੇ ਵੀ ਸਾਡੇ ਮਹਿਮਾਨ, ਉਹਦੇ ਵਿੱਚ ਜਿਹੜੇ ਸਾਡੇ ਲੋਕ ਸਭਾ ਜਲੰਧਰ ਦੇ ਮੈਂਬਰ ਆਫ ਪਾਰਲੀਮੈਂਟ ਸਾਡੇ ਸੁਸ਼ੀਲ ਕੁਮਾਰ ਰਿੰਕੂ ਜੀ ਵੀ ਉੱਥੇ ਪਹੁੰਚੇ, ਉੱਥੇ ਬੈਠੇ। ਹੋਰ ਵੀ ਸਨਮਾਨਿਤ ਜਿਹੜੀਆਂ ਹਸਤੀਆਂ, ਕੁਝ ਮੀਡੀਆ ਦੇ, ਤਿੰਨ ਸਟੇਜਾਂ ਜਿਹੜੀਆਂ ਵਾ ਉਹ ਜਲੰਧਰ ਦੇ ਵਿੱਚ ਲਗਾਈਆਂ ਗਈਆਂ ਔਰ ਇਹਦੇ ਤਹਿਤ ਤਿੰਨ ਸਟੇਜਾਂ ਜਿਹੜੀਆਂ ਵਾ ਉਹ ਚੰਡੀਗੜ੍ਹ CHURCH 'ਚ ਲਗਾਈਆਂ ਗਈਆਂ। ਔਰ ਪ੍ਰੋਫਟ ਜੀ ਨੇ ਗੱਲ ਕਰਦੇ ਜਦੋਂ ਸੈਲੀਬ੍ਰਿਟੀਆਂ ਨੂੰ ਤੁਹਾਨੂੰ ਪਤਾ ਉਹਨਾਂ ਦਾ ਕੰਮ ਆ ਜਿਹੜਾ ਫਿਲਮੀ ਜਗਤ ਦੇ ਲੋਕ ਆ, ਉਹਨਾਂ ਨੇ ਵਧਾਈ ਵੀ ਦਿੱਤੀ, ਵਿਸ਼ ਵੀ ਕੀਤਾ ਔਰ ਆਪਣੇ ਜਿਹੜੇ ਆ ਆਪਣਾ ਜਿਹੜਾ ਉਹਨਾਂ ਦਾ ਸਟਾਈਲ ਉਹਦੇ ਵਿੱਚ ਕ੍ਰਿਸਮਸ ਦੀ ਵਧਾਈ ਵੀ ਦਿੱਤੀ ਔਰ ਖੁਸ਼ੀ ਵੀ ਮਨਾਈ ਸਾਡੇ ਨਾਲ। ਔਰ ਉਹਦੇ ਤਹਿਤ ਹੀ ਪ੍ਰੋਫਟ ਜੀ ਜਦੋਂ ਉਹਨਾਂ ਦੀ ਸਟੇਜ ਤੇ ਪਹੁੰਚੇ, ਉਹਨਾਂ ਨੂੰ ਵਧਾਈ ਵੀ ਦਿੱਤੀ। ਪ੍ਰੋਫਟ ਜੀ ਨੇ ਉੱਥੇ ਬੋਲਿਆ, ਪ੍ਰੋਫਟ ਬਜਿੰਦਰ ਸਿੰਘ ਜੀ ਨੇ ਕਿਹਾ ਕਿ ਮੈਂ ਜਦੋਂ 8ਵੀਂ ਕਲਾਸ 'ਚ ਪੜ੍ਹਦਾ ਹੁੰਦਾ ਸੀ, ਉਸ ਟਾਈਮ ਮੈਂ ਸਾਡੀ ਉੱਥੇ ਭੈਣ ਹੈ ਜੀ ਮਹਿਮਾ ਚੌਧਰੀ ਜੀ, ਕਿ ਉਹਨਾਂ ਦਾ ਬੜਾ ਮੈਂ ਫੈਨ ਸੀ, ਦੀਵਾਨਾ ਸੀ, ਪਰ ਅਬ ਪਾਪ ਛੱਡਤਾ, ਹੁਣ ਮੈਂ ਯਸੂ 'ਚ ਆ, ਪ੍ਰਭੂ ਯਸੂ ਮਸੀਹ 'ਚ ਆ, ਨਾਮ ਸ਼ਬਦ ਲੈ ਲਿਆ ਵਾ। ਇੱਕ ਜਿਹੜਾ ਧਰਮ ਦਾ ਮੈਂ ਪ੍ਰਚਾਰਕ ਆ, ਹੁਣ ਉਹ ਕੰਮ ਨਹੀਂ ਆ। ਤੇ ਉਸੇ ਗੱਲ ਨੂੰ ਲੈ ਕੇ ਸਾਡੇ ਬਹੁਤ ਹੀ ਜਿਹੜੇ ਆ ਇੱਕ ਜਲੰਧਰ ਦੇ ਵਿੱਚ CHURCH ਵਾ, ਖਾਂਬੜਾ CHURCH, ਜਿਹੜੇ ਪਾਸਟਰ ANKUR NARULA ਜੀ ਜਿਹੜੇ ਚਲਾਉਂਦੇ ਉਹਨਾਂ ਨੂੰ, ਉਹਨਾਂ ਵੱਲੋਂ ਕ੍ਰਿਸਮਸ ਤੋਂ ਬਾਅਦ ਜਿਹੜਾ ਚੰਡੀਗੜ੍ਹ ਵੀ ਮਨਾਇਆ ਗਿਆ, ਉਹਨੂੰ ਸਾਰੀ ਗੱਲਬਾਤ ਨੂੰ ਦੇਖਦੇ ਹੋਏ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਜਿਹੜਾ ਵਾ ਉਹਦੇ 'ਚ ਤੰਜ ਕੱਸੇ ਗਏ। ਆਪਣੇ ਲਾਈਵ ਪ੍ਰਚਾਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਆ ਔਰ ਇਹ ਗਲਤ ਗੱਲਾਂ ਕਰ ਰਹੇ ਆ। ਬੜਾ ਉਹਨਾਂ ਨੇ ਜਿਹੜਾ ਇਸ ਚੀਜ਼ ਦਾ ਉਹਨਾਂ ਨੇ ਵਿਰੋਧ ਕੀਤਾ, ਜਿਹੜਾ ਕਿ ਆਪਾਂ ਪਹਿਲਾਂ ਵੀ ਜਿਹੜੀ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ, ਅਸੀਂ ਇਹੋ ਅਪੀਲ ਕੀਤੀ ਉਹਨਾਂ ਨੂੰ ਕਿ ਪਾਸਟਰ ਜੀ, ਇਹ ਗੱਲਾਂ ਠੀਕ ਨਹੀਂ ਆ, ਅੰਦਰ ਦੀਆਂ ਗੱਲਾਂ ਵਾ, ਕਿਉਂਕਿ ਬਾਈਬਲ ਦੱਸਦੀ ਆ ਕਿ ਪਿਆਰ ਸਭ ਤੋਂ ਉੱਤਮ ਆ ਤੇ ਪਿਆਰ ਸਾਰੀਆਂ ਗੱਲਾਂ ਨੂੰ ਢੱਕ ਲੈਂਦਾ ਵਾ। ਤੇ ਅਗਰ ਜੇ ਐਸੀ ਕੋਈ ਗੱਲ ਸੀ, ਤੁਸੀਂ ਸਾਡੇ ਨਾਲ ਗੱਲ ਕਰਦੇ, ਮਿਨਿਸਟਰੀ ਦੇ ਪ੍ਰਧਾਨ ਨਾਲ ਗੱਲ ਕਰਦੇ, ਅਵਤਾਰ ਸਿੰਘ ਜੀ ਨਾਲ ਗੱਲ ਕਰਦੇ, ਚੇਅਰਮੈਨ ਲੱਡੂ ਨਾਲ ਗੱਲ ਕਰਦੇ, ਔਰ ਤੁਹਾਨੂੰ ਇੱਦਾਂ ਲਾਈਵ ਦੇ ਵਿੱਚ ਨਹੀਂ ਇੱਦਾਂ ਕਹਿਣਾ ਚਾਹੀਦਾ ਸੀ, ਕਿਉਂਕਿ ਜਿਹੜੇ ਸੈਲੀਬ੍ਰਿਟੀ ਆ, ਸਾਡੇ ਮਹਿਮਾਨ ਆ, ਉਹ ਆਪਣਾ CHURCH ਚਲਾ ਰਹੇ, ਤੁਸੀਂ ਆਪਣਾ CHURCH ਚਲਾਓ। ਤੁਸੀਂ ਉਹਨਾਂ ਦਾ ਕਿੰਤੂ ਪਰੰਤੂ ਕੀਤਾ, ਇਹਦੇ ਨਾਲ ਜਿਹੜਾ ਵਾ
ਕਿੰਤੂ ਪਰੰਤੂ ਕੀਤਾ ਕਿਸ ਵਜ੍ਹਾ ਕਰਕੇ ਕੀਤਾ? ਕੀ ਸੀ ਤੁਸੀਂ ਜਿਹੜਾ ਉਹ ਤੁਹਾਡੇ ਜਿਹੜੇ ਬੰਦੇ ਤੁਹਾਡੇ ਤੇ ਤੰਜ ਕੱਸੀ ਜਾ ਰਹੇ ਨੇ?
ਉਹ ਗੱਲ ਜਿਹੜਾ ਕਿ ਪ੍ਰੋਫਟ ਜੀ ਨੇ ਕਿਹਾ, ਜਦੋਂ ਮੈਂ 8ਵੀਂ ਕਲਾਸ 'ਚ ਪੜ੍ਹਦਾ ਸੀ ਤੇ ਮੈਂ ਮਹਿਮਾ ਚੌਧਰੀ ਜੀ ਨੂੰ ਜਿਹੜਾ ਵਾ ਦੀਵਾਨਾ ਸੀ। ਹਾਂਜੀ,
ਤੁਹਾਨੂੰ ਲੱਗਦਾ ਕਿ ਇਹ ਸਹੀ ਹੈ ਸਟੇਜ ਧਾਰਮਿਕ ਤੇ ਚੜ੍ਹ ਕੇ?
ਨਹੀਂ, ਪਰ ਉਹ ਇਹ ਟੈਸਟਮਨੀ ਵੀ ਹੈ ਨਾ, ਪਾਸਟਰ ਆ ਸਾਡੇ, ਜਿੰਨੇ ਵੀ ਪਾਸਟਰ ਆ ਉਹ ਆਪਣੀ ਗਵਾਹੀ ਦਿੰਦੇ ਆ, ਟੈਸਟਮਨੀ ਦਿੰਦੇ ਆ ਕਿ ਮੈਂ ਪਹਿਲਾਂ ਆ ਸੀ ਤੇ ਹੁਣ ਆ ਵਾਂ। ਉਹ ਇਹ ਚੀਜ਼ ਨੋਟ ਕਰੋ ਵੀ ਉਹ ਆਪਣੀ ਗਵਾਹੀ ਦੇ ਰਹੇ ਆ ਵੀ ਹੁਣ ਮੈਂ ਪ੍ਰਭੂ 'ਚ ਆ, ਹੁਣ ਮੈਂ ਰੱਬ 'ਚ ਆ, ਹੁਣ ਪਾਪ ਛੱਡਤਾ। ਉਹ ਬਚਪਨ ਦੀ ਗੱਲ ਕਰ ਰਹੇ ਆ ਤੇ ਹੁਣ ਤਾਂ ਮੈਂ ਪ੍ਰਭੂ 'ਚ ਆ। ਦੇਖੋ, ਉਹਦਾ ਵਿਰੋਧ ਕੀਤਾ ਆ। ਕੱਲ੍ਹ ਸੰਡੇ ਗੁਜ਼ਰ ਕੇ ਗਿਆ ਵਾ, 31 ਦਸੰਬਰ ਜਿਹੜਾ ਵਾ ਮਨਾਇਆ ਗਿਆ ਉੱਥੇ। 31 ਦਸੰਬਰ ਨੂੰ ਰਾਜਪਾਲ ਜਾਦਵ ਜੀ ਇੰਨਾ ਪ੍ਰਭਾਵਿਤ ਹੋ ਕੇ ਫੇਰ ਆਏ ਕੱਲ੍ਹ, ਦੋਨੇ CHURCH ਅਟੈਂਡ ਕੀਤੇ ਉਹਨਾਂ ਨੇ ਔਰ ਆ ਕੇ ਉਸੇ ਸ਼ਰਧਾ ਦੇ ਨਾਲ ਅਸੀਂ ਬੜੇ ਉਹਨਾਂ ਨੇ ਸੋਫੇ ਸੂਫੇ ਲਗਾਏ, ਕਹਿੰਦੇ ਬੈਠੋ, ਕਹਿੰਦਾ ਨੇ ਮੈਂ ਭੁੰਜੇ ਬਹਿਣਾ, ਰੱਬ ਦਾ ਨਾਮ ਜਿਹੜਾ ਮੈਂ ਆਸ਼ੀਸ਼ ਬਰਕਤ ਲੈਣੀ, ਭੁੰਜੇ ਬਹਿ ਕੇ ਲੈਣੀ ਆ। ਇਹ ਜਦੋਂ
ਹੁਣ ਤੁਹਾਡੀ ਮੰਗ ਕੀ ਹੈ, ਕੀ ਚਾਹੁੰਦੇ ਤੁਸੀਂ?
ਨਹੀਂ, ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਦੇ ਜਿਹੜੀ ਆ ਕਮੇਟੀ ਵੱਲੋਂ ਆ ਜਿਹੜਾ ਪ੍ਰਧਾਨ ਸਾਡਾ ਛੋਟਾ ਬੱਚਾ ਹੀ ਆ, ਸਾਡਾ ਵੀਰ ਆ ਛੋਟਾ, ਸਾਡੇ ਹੱਥਾਂ 'ਚ ਤਿਆਰ ਹੋਇਆ। ਉਹ 2017-18 ਦੇ ਵਿੱਚ ਪ੍ਰਭੂ 'ਚ ਆਇਆ, ਮਿਸਟਰ ਗੌਰਵ, ਗੌਰਵ ਕਹਿੰਦੇ ਉਹਨੂੰ, ਸਾਡਾ ਬੱਚਾ ਹੀ ਇਸ। ਔਰ ਉਹਨੇ ਬਹੁਤ ਜ਼ਿਆਦਾ ਕਿਹਾ ਕਿ ਪ੍ਰੋਫਟ ਬਜਿੰਦਰ ਜੀ ਨੂੰ ਅੱਗੇ ਕੁਛ ਨਾਂ ਨਹੀਂ ਲਾ ਰਿਹਾ, ਸੰਤ ਨਹੀਂ ਕਹਿ ਰਿਹਾ। ਪ੍ਰੋਫਟ ਮੀਨ ਨਬੀ ਹੁੰਦਾ, ਇੱਕ ਨਬੀ ਦਾ ਰੁਤਬਾ ਵਾ। ਜਿਵੇਂ ਪਾਸਟਰ ANKUR NARULA ਜੀ ਉਹ ਅਪੋਸਟਲ ਆ, ਉਹ ਪ੍ਰੇਰਿਤ ਰਸੂਲ ਆ, ਤੇ ਉਹ ਸਿੱਧਾ ਹੀ ਕਹਿੰਦਾ ਬਜਿੰਦਰ ਸਿੰਘ, ਬਜਿੰਦਰ ਸਿੰਘ, ਬੜੇ ਬਦਤਮੀਜ਼ੀ ਦਾ ਲਫ਼ਜ਼ ਬੋਲੇ ਆ। ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਪਾਸਟਰ ANKUR NARULA ਨੂੰ ਤੁਹਾਡੇ ਮਾਧਿਅਮ ਤੋਂ ਕਿ ਇਹੋ ਜਿਹੇ ਆਪਾਂ ਪ੍ਰਧਾਨ ਲਾਏ ਆ, ਜਿਹੜੇ ਕੱਲ੍ਹ ਦੇ ਬੱਚੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਆ, ਇਹ ਮਸੀਹਤ ਨੂੰ ਸਿਖਾਉਣਗੇ। ਉਹਨਾਂ ਨੇ ਉਹ ਸੰਤਾਂ ਨੂੰ ਕਿੱਦਾਂ ਜਿਹੜਾ ਵਾ, ਕਿੱਦਾਂ ਗੱਲ ਕਰਨੀ ਆ, ਕਿੱਦਾਂ ਸੰਬੋਧਨ ਕਰਨਾ, ਇੰਨਾ ਨਹੀਂ ਪਤਾ ਉਹਨਾਂ ਨੂੰ। ਬੜੀ ਬਦਤਮੀਜ਼ੀ ਦੇ ਸ਼ਬਦ ਬੋਲੇ ਆ। ਤਾਂ ਮੈਂ ਤਾਂ ਚਾਹਾਂਗਾ ਛੋਟੇ ਵੀਰ ਆਪਣੀ ਇਹ ਜਿਹੜੀ ਨਾ ਜ਼ੁਬਾਨ ਨੂੰ ਸੁਧਾਰ, ਕਿਉਂਕਿ ਇੱਕ ਸੰਤ ਜਿਹੜਾ ਸੰਤ ਹੀ ਰਹਿਣਾ ਵਾ, ਤੇਰੇ ਨਾਲ ਤੇਰੀ ਬੇਇੱਜ਼ਤੀ ਕਰਨ ਦੇ ਨਾਲ ਕੁਛ ਨਹੀਂ ਹੋ ਜਾਣਾ। ਇਸ ਕਰਕੇ ਤੂੰ ਸਾਡੇ ਹੱਥਾਂ 'ਚ ਪਲਿਆ ਵਾ। ਉਹਨਾਂ ਦੇ ਪਿਤਾ ਜੀ ਨੇ ਆ, ਮੇਰੇ ਪਿਤਾ ਜੀ ਪਾਸਟਰ ਰਾਜਪਾਲ ਜੀ ਆ, ਉਹਨਾਂ ਨੂੰ ਕੋਈ ਪ੍ਰੋਬਲਮ ਸੀ। ਅੱਜ ਤੋਂ ਮੈਂ 25-30 ਸਾਲ ਪਹਿਲਾਂ ਪਹੁੰਚ ਗਿਆ। ਉਹ ਸਾਡੇ CHURCH ਦਾ ਬੂਟਾ ਲੱਗਾ, ਸਾਡਾ ਹੀ ਬੱਚਾ ਵਾ। ਜੇ ਮੇਰੇ ਦੇਖਿਆ ਜਾਏ, ਮੇਰੇ ਪਿਤਾ ਜੀ ਦਾ ਗ੍ਰੈਂਡਸਨ ਆ ਉਹ, ਧਾਰਮਿਕ ਤੌਰ ਤੇ ਪੋਤਰਾ ਚੇਲਾ ਵਾ, ਉਹਦਾ ਪਿਓ ਮੇਰੇ ਪਿਤਾ ਜੀ ਦਾ ਚੇਲਾ ਵਾ।
ਤਾਂ ਲੱਗਦਾ ਕਿ Message ਗਲਤ ਜਾਏਗਾ ਜਦੋਂ ਆਪਾਂ ਆਪਸ ਵਿੱਚ ਇਸ ਤਰੀਕੇ ਦੇ ਨਾਲ ਬਹਿਸਾਂਗੇ, ਲੋਕ ਦੇਖਦੇ ਪਏ ਨੇ, ਲੱਖਾਂ ਲੋਕ ਜੁੜਨਗੇ ਚੈਨਲਾਂ ਦੇ ਥਰੂ, ਇੱਕ ਗਲਤ Message ਜਾਏਗਾ ਕਿ ਇਹਨਾਂ ਦਾ ਆਪਣੀ ਫੁੱਟ ਪਈ ਆ।
ਸਰ ਹਾਂਜੀ, ਨਹੀਂ, ਅਸੀਂ ਤਾਂ ਉਹਨਾਂ ਨੂੰ ਕਹਿਣਾ ਕਿ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਕਿ ਆਪਣੀ ਲੈਂਗੁਏਜ ਨੂੰ ਸੁਧਾਰੀਏ, ਆਪਣੀ ਜ਼ੁਬਾਨ ਨੂੰ ਸੰਭਾਲੀਏ। ਇੱਕ ਪਾਸਟਰ ਦਾ ਕੀ ਰੁਤਬਾ ਵਾ, ਪਾਸਟਰ ਸਾਹਿਬਾਨਾਂ ਨੂੰ ਕਿੱਦਾਂ ਜਿਹੜਾ ਵਾ ਸੰਬੋਧਨ ਕਰਨਾ ਹੈ, ਉਹਦਾ ਢੰਗ ਤਰੀਕਾ ਸਿੱਖੀਏ।
ਨਹੀਂ, ਵਿੱਚ ਨਾ ਐਦਾਂ ਵੀ ਹੋ ਸਕਦਾ ਹੈ ਕਿ ਉਹਨਾਂ ਨੂੰ ਉਹ ਗੱਲ ਨਾ ਚੰਗੀ ਲੱਗੀ ਹੋਵੇ ਉਸ ਮੰਚ ਤੇ ਵੀ ਇਹ ਗੱਲ ਕਹਿਣੀ ਗਲਤ ਹੈ, ਪਰਸਨਲੀ ਉਹਨਾਂ ਦਾ ਆਪਣਾ,
ਆਹ ਤਾਂ ਪਰਸਨਲ ਗੱਲ ਕਰ ਲੈਂਦੇ ਨਾ।
ਤੇ ਫਿਰ ਦਿੱਕਤ ਕੀ ਆਈ, ਉਹਨਾਂ ਕਿੱਥੇ ਗਿਆ?
ਦਿੱਕਤ ਇਹੋ ਹੀ ਹੈ ਜਿਹੜਾ ਮਹਿਮਾ ਚੌਧਰੀ ਵਾਲਾ ਪਾਸਟਰ ਜੀ ਨੇ ਕਿਹਾ, ਉਹ ਤਾਂ ਆਪਣੀ ਗਵਾਹੀ ਦੇ ਰਹੇ ਨਾ,
ਨਹੀਂ ਐਵੇਂ।
ਤੇ ਤੁਸੀਂ ਨਹੀਂ ਉਹਨਾਂ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਜਾਂ ਫਿਰ ਹੁਣ ਤੁਸੀਂ ਇਲਜ਼ਾਮ ਲਗਾਉਂਦੇ ਤੇ ਤੁਸੀਂ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ?
ਟੈਸਟਮਨੀ ਦੇ ਰਹੇ। ਨਹੀਂ ਨਹੀਂ, ਤਾਲਮੇਲ ਨਹੀਂ ਕੀਤਾ ਉਹਨਾਂ ਨੇ ਸਾਡੇ ਨਾਲ, ਤਾਲਮੇਲ ਨਹੀਂ ਹੋਇਆ।
ਤਾਲਮੇਲ, ਦੋਨਾਂ ਦਾ ਤਾਲਮੇਲ ਨਹੀਂ ਹੋਇਆ।
ਔਰ ਕਹਿਣ ਦਾ ਮਤਲਬ ਇਹ ਆ ਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਜਿਹੜੇ CHURCH ਵਾ, ਹਾਂਜੀ, ਪਾਸਟਰ ANKUR NARULA ਜੀ ਕੋ ਬੀਤੇ ਸਮੇਂ 'ਚ ਬਹੁਤ ਸਾਰੀਆਂ ਗੱਲਾਂ ਹੋਈਆਂ। ਮੈਂ ਉਹ ਬੰਦਾ ਵਾਂ ਕਿ 2016 ਦੇ ਵਿੱਚ ਪਾਸਟਰ ANKUR NARULA ਜੀ, ਜਦੋਂ ਇਹ ਬੱਚਾ ਜੰਮਿਆ ਵੀ ਨਹੀਂ ਪ੍ਰਭੂ 'ਚ, ਇਹ ਸਾਡੇ ਵਿੱਚ ਜਨਮ ਹੁੰਦਾ ਜੀ, ਇੱਕ ਧਾਰਮਿਕਤਾ 'ਚ ਆਣਾ ਉਹਨੂੰ ਜਨਮ ਕਹਿੰਦੇ ਆ। ਇਹ ਬੱਚਾ ਜੰਮਿਆ ਵੀ ਨਹੀਂ ਗੌਰਵ ਉਦੋਂ, ਜਦੋਂ ਪਾਸਟਰ ANKUR NARULA ਜੀ ਦੀ ਇੱਥੇ ਮੀਟਿੰਗ ਸੀ, ਵੱਡਾ ਸਤਸੰਗ ਸੰਮੇਲਨ ਸੀ, ਅੰਮ੍ਰਿਤਸਰ ਦੇ ਬੀ ਬਲਾਕ ਜਿਹੜਾ ਰੇਲਵੇ ਗਰਾਊਂਡ ਦੇ ਵਿੱਚ ਸੀ। ਉਹ ਕੋਈ ਸਮਾਜਿਕ ਜਥੇਬੰਦੀਆਂ ਨੇ ਇੱਥੇ ਵਿਰੋਧ ਕੀਤਾ, ਜਿਹੜੇ ਕੋਈ ਸਿਆਸੀ ਲੋਕ ਸਾਡੇ ਸਮਾਜ ਦੇ ਅੱਗੇ ਅੱਗੇ ਲੱਗੇ ਹੋਏ ਸੀ। ਜਦੋਂ ਦੇਖਿਆ ਕਿ ਦੋ ਭਾਈਚਾਰੇ ਆਪਸ ਵਿੱਚ ਟਕਰਾ ਰਹੇ, ਉਹਨਾਂ ਨੇ ਹੱਥ ਪਿੱਛੇ ਕਰ ਲਏ ਔਰ ਉਹਨਾਂ ਕਿਹਾ ਕਿ ਇਹਨੂੰ ਜਿਹੜਾ ਸ਼ਹਿਰ ਦੀ ਸ਼ਾਂਤੀ ਭੰਗ ਜਿਹੜੀ ਨਹੀਂ ਹੋਣ ਦੇਣੀ, ਉਹ ਬੰਦਗੀ ਬੰਦ ਕਰਤੀ। ਕੁਛ ਦਿਨ ਪਹਿਲਾਂ ਪਾਸਟਰ ਜੋ ANKUR NARULA ਜੀ ਦਾ ਬੇਟਾ ਵਾ ਪੰਕਜ ਰੰਧਾਵਾ, ਉਹਨਾਂ ਨੇ ਮੀਟਿੰਗ ਰਖਾਈ ਸੀ। ਉਹ ਥੋੜ੍ਹੇ ਦਿਨ ਪਹਿਲਾਂ ਹੀ ਸਾਡੇ ਕੋਲ ਆਏ, ਕਿਉਂਕਿ ਉਹਨਾਂ ਦਿਨਾਂ 'ਚ ਸਾਡੇ ਮੋਰਚੇ ਨੇ ਬਹੁਤ ਬਹੁਤ ਵੱਡੇ ਜਿਹੜੇ ਮਸੀਹ ਭਾਈਚਾਰੇ ਲਈ ਕੰਮ ਕੀਤੇ। ਇਹ ਅੱਜ ਤੋਂ ਨਹੀਂ, ਪਿਛਲੇ 2000 ਸੰਨ ਤੋਂ ਕਰਦੇ ਆ ਰਹੇ ਆ।
ਅੱਛਾ ਭਾਈ ਸਾਹਿਬ, ਆਪਾਂ ਇਹਦੇ ਵਿੱਚ ਚਾਹੁੰਦੇ ਕੀ, ਆਪਣੀ ਕੋਈ ਮੰਗ ਰੱਖਣੀ ਚਾਹੁੰਦੇ ਜੇ ਜਾਂ ਹੜਤਾਲ ਹੈ ਜਾਂ ਕੁਛ ਆਪਾਂ ਕਰਾਂਗੇ?
ਨੇ ਮੰਗ ਇਹ, ਗੱਲ ਸੁਣ ਲਓ, ਅਸੀਂ ਪਾਸਟਰ ANKUR NARULA ਜੀ ਨੂੰ ਬੜਾ ਪਿਆਰ ਕਰਦੇ ਆ ਔਰ ਉਹ ਜਿਹੜਾ ਸੰਮੇਲਨ ਆ ਸਾਡੀ ਜਥੇਬੰਦੀ ਨੇ ਕਰਾਇਆ, ਇੱਥੇ ਆਪਾਂ ਕਿੱਥੇ ਵਿਰੋਧ ਕਰ ਰਹੇ ਉਹਨਾਂ ਦਾ? ਹੋਰ ਕਈ ਜਿਹੜੀ ਉਹਨਾਂ ਕੋਲ ਗਲਤੀਆਂ ਵੀ ਹੋਈਆਂ ਪਿਛਲੇ ਟਾਈਮ ਪ੍ਰਚਾਰ ਦੇ ਵਿੱਚ, ਆਪਾਂ ਸਾਰੀਆਂ ਦਰਕਨਾਰ ਕੀਤੀਆਂ, ਕਦੀ ਵੀ ਨਹੀਂ ਉਹਨਾਂ ਨੂੰ ਕਿਹਾ। ਕਈ ਜਥੇਬੰਦੀਆਂ ਨੇ ਉਹਨਾਂ ਦਾ ਵਿਰੋਧ ਕੀਤਾ, ਪਰ ANKUR NARULA ਜੀ ਨੂੰ ਬੜਾ ਪਿਆਰ ਕਰਦੇ ਆ ਔਰ ਉਹ ਜਿਹੜਾ ਸੰਮੇਲਨ ਆ ਸਾਡੀ ਜਥੇਬੰਦੀ ਨੇ ਕਰਾਇਆ, ਇੱਥੇ ਆਪਾਂ ਕਿੱਥੇ ਵਿਰੋਧ ਕਰ ਰਹੇ ਉਹਨਾਂ ਦਾ?
ਉਹਨਾਂ ਨੂੰ ਤੁਸੀਂ ਕੁਛ
ਹੋਰ ਕਈ ਜਿਹੜੀ ਉਹਨਾਂ ਕੋਲ ਗਲਤੀਆਂ ਵੀ ਹੋਈਆਂ ਪਿਛਲੇ ਟਾਈਮ ਪ੍ਰਚਾਰ ਦੇ ਵਿੱਚ, ਆਪਾਂ ਸਾਰੀਆਂ ਦਰਕਨਾਰ ਕੀਤੀਆਂ, ਕਦੀ ਵੀ ਨਹੀਂ ਉਹਨਾਂ ਨੂੰ ਕਿਹਾ। ਕਈ ਜਥੇਬੰਦੀਆਂ ਨੇ ਉਹਨਾਂ ਦਾ ਵਿਰੋਧ ਕੀਤਾ, ਪਰ ਆਪਾਂ ਕਦੀ ਵੀ ਉਹਨਾਂ ਦਾ ਵਿਰੋਧ 'ਚ ਨਹੀਂ ਆਏ।
ਉਹਨਾਂ ਨੂੰ ਤੁਸੀਂ ਕੁਛ ਕਹਿਣਾ ਚਾਹੁੰਦੇ ਜੇ? ਉਹਨਾਂ ਨੂੰ ਕੁਛ ਕਹਿਣਾ ਚਾਹੁੰਦੇ ਜੇ ਤੁਸੀਂ, ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਇਹੋ Message ਦੇਣਾ ਚਾਹੁੰਦਾ ਵਾਂ ਕਿ ਤੁਸੀਂ ਆਪਣੀ ਮਿਨਿਸਟਰੀ ਚਲਾਓ, ਆਪਣੀ ਮਿਨਿਸਟਰੀ ਵੱਲ ਧਿਆਨ ਦੇਵੋ, ਕਿਸੇ ਦੇ CHURCH ਵੱਲ ਧਿਆਨ ਨਾ ਦੇਵੋ।
ਜੇ ਫੇਰ ਕਰਦੇ ਤੇ ਫਿਰ ਤੁਸੀਂ ਕੀ ਕਰੋਗੇ? ਫਿਰ ਦੁਬਾਰਾ ਕਰਦੇ?
ਦੇਖੋ ਜੀ, ਉਹਨਾਂ ਨੂੰ ਸਮਝ ਹੋਣੀ ਚਾਹੀਦੀ ਆ, ਕਿਉਂਕਿ ਮਸੀਹ ਭਾਈਚਾਰਾ ਯੁੱਧ ਦਾ ਕੋਈ ਅਖਾੜਾ ਨਹੀਂ ਆ, ਨਾ ਕੋਈ ਇਹ ਜੰਗ ਦਾ ਜਿਹੜਾ ਮੈਦਾਨ ਆ। ਇੱਕ ਪਿਆਰ ਕਰਨ ਵਾਲਾ ਮਾਫੀ ਦੇਣ ਵਾਲਾ ਪ੍ਰਭੂ ਯਿਸੂ ਮਸੀਹ ਨੇ ਪਾਪੀਆਂ ਨਾਲ ਪਿਆਰ ਕੀਤਾ। ਪੰਜ ਪੰਜ ਜਿਹੜੀ ਔਰਤਾਂ ਨੇ ਪਤੀ ਕੀਤਾ ਸੀ, ਉਹਨਾਂ ਦੇ ਪਾਪ ਮਾਫ ਕੀਤੇ।
ਤੁਸੀਂ ਮਾਫੀਨਾਮਾ ਕਹਿਣਾ ਚਾਹੁੰਦੇ ਜੀ ਕੋਈ?
ਹਾਂਜੀ, ਨਹੀਂ ਮਾਫੀ ਮਾਰੋ, ਪਾਸਟਰ ਆਹੀ, ਉਹਨਾਂ ਕੋਲ ਮਾਫੀ ਥੋੜਾ ਮੰਗਾਵਾਂਗੇ।
ਮਾਫੀਨਾਮਾ ਕਹਿਣਾ ਚਾਹੁੰਦੇ ਸੰਗਤ ਨੂੰ?
ਰੱਬ ਦੇ ਦਾਸ ਆ, ਇੱਕ ਵਧੀਆ ਸੇਵਕਾਈ ਕਰ ਰਹੇ ਆ। ਅਸੀਂ ਤੇ ਉਹ ਬੱਚੇ ਨੂੰ ਕਹਿਣਾ ਚਾਹੁੰਦੇ, ਜਿਹੜਾ ਕੱਲ ਦਾ ਬੱਚਾ ਵਾ ਪ੍ਰਭੂ 'ਚ ਆਇਆ, ਉਹ ਪਾਸਟਰਾਂ ਨੂੰ ਸਹੀ ਤਰ੍ਹਾਂ ਸੰਬੋਧਨ ਕਰੇ।
ਬੱਚੇ ਕੋ ਮੰਗਾਉਣਾ ਚਾਹੁੰਦੇ ਜੀ?
ਇੱਕ ਸੰਤ ਦੀ ਇੱਜ਼ਤ ਕੀ ਆ, ਉਹ ਇੱਜ਼ਤ ਵੇਖੇ ਸੰਤ ਦੀ ਇੱਜ਼ਤ ਕਿੱਦਾਂ ਕਰਦੇ ਆ।
ਪਰ ਗੌਰਵ ਜੀ
ਰਫਲ
ਗੌਰਵ ਜੀ ਨੇ ਇੱਕ ਗੱਲ
ਨੇ ਪ੍ਰੋਫਿਟ ਜੀ ਕੋਲੋਂ ਮਾਫੀ ਮੰਗਣ ਦੇ ਲਈ ਕਿਹਾ ਗਿਆ।
ਕੀ ਕਿਹਾ ਜੀ?
ਗੌਰਵ ਜੀ ਨੇ ਪ੍ਰੋਫਿਟ ਜੀ ਨੂੰ ਮਾਫੀ ਮੰਗਣ ਦੇ ਲਈ ਕਿਹਾ ਸੀਗਾ
ਤੇ ਬੜੀ ਵੱਡੀ ਬੇਵਕੂਫੀ ਆ ਉਹਦੀ, ਇਹ ਉਹਦੀ ਬੇਵਕੂਫੀ ਆ ਜੇ ਸੰਤਾਂ ਕੋਲ ਮਾਫੀ ਮੰਗਾਉਂਦਾ ਵਾ।
ਤੇ।
ਇਹ ਦੇਖੇ ਜਦੋਂ ਇਹ ਨਹੀਂ ਪ੍ਰਧਾਨ ਸੀ, ਇਹਦਾ ਬੌਸ ਸੀ, ਜਿਹੜੇ ਅੱਜ ਕੱਲ੍ਹ ਸੰਤ ਹੋ ਗਏ ਫੈਰਸ MASIH ਜੀ, ਉਹਦੀ ਅਗਵਾਈ 'ਚ ਇਹ ਕੰਮ ਕਰਦਾ ਸੀ। ਜਦੋਂ 16 18 17 18 'ਚ ਗਿਆ, ਉਦੋਂ ਬੜੀਆਂ ਗਲਤੀਆਂ ਹੋਈਆਂ ਉੱਥੇ, ਤੇ ਆਪਾਂ ਤਾਂ ਨਹੀਂ ਕਦੀ ਕਿਹਾ ਕਿ ਮਾਫੀ ਮੰਗਣ ਨੂੰ। ਆਪਾਂ ਹਮੇਸ਼ਾ ਪਾਸਟਰ ANKUR NARULA ਜੀ ਦਾ ਸਾਥ ਦਿੱਤਾ। ਇੱਕ ਮੇਜਰ ਸਿੰਘ ਜੀ ਹੈਗੇ, ਸਾਡੇ ਭਰਾ ਸੀ, ਪੱਤਰਕਾਰ ਸੀ ਉਹ ਅਜੀਤ ਅਖਬਾਰ ਦੇ। ਉਹ ਉਹਨਾਂ ਦਿਨਾਂ ਦੇ ਵਿੱਚ ਪ੍ਰੋਫਟ ਬਜਿੰਦਰ ਜੀ ਦੇ ਖਿਲਾਫ, ਅਪੋਸਟਲ ANKUR NARULA ਜੀ ਦੇ ਖਿਲਾਫ, ਖੋਜੇਵਾਲ ਹਰਪ੍ਰੀਤ ਦਿਓਲ ਜੀ ਜਿਹੜੇ CHURCH ਦੇ ਮੇਨ ਆ ਉਹਨਾਂ ਦੇ ਖਿਲਾਫ ਵੱਡੀਆਂ ਵੱਡੀਆਂ ਅਖਬਾਰਾਂ 'ਚ 3-4 ਦਿਨ ਉਦੋਂ ਲੇਖ ਲਾਉਂਦੇ ਰਹੇ ਔਰ ਕੋਈ ਨਹੀਂ ਬੋਲਿਆ ਇਹਨਾਂ ਜਥੇ। ਜਦ ਇਹਨਾਂ ਨਾਲ ਗੱਲ ਕਰਦੇ ਸੀ, ਕਹਿੰਦੇ ਸਾਡਾ ਕੰਮ ਨਹੀਂ ਆ। ਉਹ ਕਹਿੰਦੇ ਸਮਾਜਿਕ ਲੀਡਰ ਆ, ਸਮਾਜ ਦੀ ਸੇਵਾ ਕਰਦੇ ਆ, ਅਸੀਂ ਇੱਕ ਮਿਨਿਸਟਰੀ ਨੂੰ ਨਹੀਂ ਵੇਖਣਾ, ਪੂਰੇ ਸਮਾਜ ਦੇ ਮਸੀਹ ਭਾਈਚਾਰੇ ਦੀ ਨੁਮਾਇੰਦਗੀ ਕਰਦੇ ਆ। ਪਿਛਲੇ 30 ਸਾਲਾਂ ਤੋਂ ਕਰਦੇ ਆ ਰਹੇ ਆ ਮੈਂ ਔਰ ਮੇਰੇ ਪਿਤਾ ਜੀ। ਵੱਡੇ ਵੱਡੇ ਸੰਮੇਲਨ 1996 ਚ, 97 ਚ ਜਿਹੜੇ ਆ ਸਾਡੇ ਪਾਸਟਰ ਜਿਹੜੇ ਆ ਪੀਟਰ ਜੋਂਗਰਨ ਜੀ, ਉਹਨਾਂ ਦੀਆਂ ਜਿਹੜੀਆਂ ਮਨਜ਼ੂਰੀਆਂ ਤੱਕ ਲੈ ਕੇ ਅਸੀਂ ਸਾਰਾ ਕੰਮ ਅੱਗੇ ਹੋ ਕੇ ਕਰਦੇ ਰਹੇ ਆ। ਸਾਰਾ ਮਸੀਹ ਭਾਈਚਾਰੇ ਦੇ ਬਜ਼ੁਰਗ ਬੈਠੇ ਆ, ਪੁੱਛ ਲਓ। ਆ ਵੱਡੇ
ਗੌਰਵ ਜੀ ਨੇ ਇੱਕ ਗੱਲ ਕਹੀ ਸੀ ਕਿ ਜਿਹੜੀ ਪਿਛਲੀ ਪ੍ਰੈਸ ਕਾਨਫਰੰਸ ਤੁਸੀਂ ਕੀਤੀ, ਉਹਦੇ ਵਿੱਚ ਖਰੀਦੇ ਹੋਏ ਬੰਦੇ ਰੱਖੇ ਗਏ ਸੀ।
ਸਰ ਇੱਕ ਸਵਾਲ।
ਹਾਂ, ਖਰੀਦੇ ਹੋਇਆ ਕਹਿਤਾ, ਦੇਖ ਲਓ, ਕਿਰਾਏ ਦੇ ਖਰੀਦੇ ਨਹੀਂ, ਕਿਰਾਏ ਦੇ ਬੰਦੇ ਕਹਿਤਾ।
ਹਾਂਜੀ, ਕਿਰਾਏ ਦੇ। ਹਾਂਜੀ।
ਮੈਂ ਤਾਂ ਕਦੋਂ ਕਿਰਾਏ ਲਿਆ, ਸਾਰੇ ਪਾਸਟਰਾਂ ਦੇ ਇਹਨਾਂ ਦੇ ਕੰਮ ਕਰਦਾ। ਪਾਸਟਰ ਦੱਸੋ, ਤੁਹਾਡੇ ਕੋਲ ਪੈਸੇ ਲਿੱਤੇ ਜਾਂਦੇ ਆ? ਦੱਸੋ, ਆ ਸਾਰੇ ਵਿੱਚ ਆ।
ਨਹੀਂ।
ਕਦੀ ਪੈਸੇ ਲੈ ਕੇ ਕੰਮ ਕੀਤਾ ਕਿਰਾਏ ਤੇ? ਤੁਹਾਨੂੰ ਕਿਹਾ ਇਹ ਵਨ ਉੱਥੋਂ ਕਦੀ ਇਹ ਨਹੀਂ ਕਿ ਚਾਹ ਦਾ ਕੱਪ ਵੀ ਪਿਆ ਦਿਓ।
ਤੁਹਾਡਾ ਪਹਿਲੇ ਪਿਆਰ ਸੀ ਇੰਨਾ ਗੌਰਵ ਜੀ ਦੇ ਨਾਲ।
ਨਹੀਂ, ਬੱਚਾ ਮੇਰਾ ਭਰਾ ਛੋਟਾ ਵਾ, ਫੈਮਿਲੀ ਰਿਲੇਸ਼ਨ ਆ, ਉਹਦੀ ਭੈਣ ਅੱਜ ਵੀ ਪਿਆਰ ਉਹਨਾਂ ਪਿਆਰ ਕਰਦਾ, ਪਰ ਉਹਨੂੰ ਬੱਚੇ ਨੂੰ ਦੱਸਣਾ ਚਾਹੁੰਦਾ ਵੀ ਆਪਣੀ ਹੱਦ 'ਚ ਰਹਿ, ਤਮੀਜ਼ ਨਾਲ ਜਿਹੜਾ ਸੰਤਾਂ ਨੂੰ ਬੋਲਣਾ ਚਾਹੀਦਾ।
ਪਿਆਰ ਅੱਜ ਵੀ ਬਰਕਰਾਰ ਆ।
ਇੱਕ ਸੈਲੀਬ੍ਰਿਟੀ ਕਰਕੇ ਇਹਨਾਂ ਨੇ ਇੰਨਾ ਨਹੀਂ ਵਿਵਹਾਰ।
ਹਾਂ, ਸੈਲੀਬ੍ਰਿਟੀ ਕਰਕੇ ਪਤਾ ਨਹੀਂ ਕਿਉਂ ਇਹਦੀ ਜੈਲਸੀ ਨਹੀਂ ਚਾਹੀਦੀ। ਮੈਨੂੰ ਤਾਂ ਇਹ ਲੱਗ ਰਿਹਾ ਵੀ ਇਹਨਾਂ ਦੇ ਵਿੱਚ ਜੈਲਸ ਆ।
ਅੱਛਾ ਵੀਰ ਜੀ, ਆਖਰੀ ਸਵਾਲ ਹੈਗਾ।
ਹਾਂਜੀ,
ਇਹ ਜਿਸ ਤਰ੍ਹਾਂ ਆਪਾਂ ਸਾਰੀ ਗੱਲ ਦੱਸਦੇ ਪਏ ਆ, ਆਪਣੇ ਹੱਕ ਤਮੀਜ਼ ਨਾਲ ਰਹਿ ਸਾਰੀ, ਇਹ ਇੱਕ ਬਹਿਸਬਾਜ਼ੀ ਹੈਗੀ ਆ। ਤੁਸੀਂ ਚਾਹੁੰਦੇ ਕੀ ਜੇ? ਜੇ ਬਾਈ ਦੇ ਵੇ ਫੇਰ ਉਹ ਦੁਬਾਰਾ ਇਸ ਤਰ੍ਹਾਂ ਕਰਦੇ ਆ, ਕੀ ਹੜਤਾਲ ਕਰੋਗੇ? ਕੀ ਤੁਸੀਂ ਵਿਰੋਧ ਕਰੋਗੇ?
ਨਾ ਨਾ, ਨਹੀਂ ਨਹੀਂ ਨਹੀਂ
ਕੀ ਤੁਸੀਂ ਕੋਈ ਹੋਰ ਐਕਸ਼ਨ ਲਵੋਗੇ? ਉਹਦੇ ਬਾਰੇ ਦੱਸੋ ਵੀ ਕਰੋਗੇ ਕੀ ਅੱਗੋਂ ਜੇ ਫੇਰ ਤੁਸੀਂ ਹਟ ਜੀ।
ਨਹੀਂ, ਸੁਖਚੈਨ ਜੀ, ਗੱਲ ਇੱਦਾਂ ਵਾ, ਅਸੀਂ ਤਾਂ ਦੇਖੋ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਗੱਲ ਕਰ ਸਕਦੇ ਆ। ਹਾਂਜੀ, ਸੰਤ ਸਮਾਜ ਆ, ਸਾਰੇ ਅਪੀਲ ਕਰਨ ਆਏ ਉਹਨਾਂ ਨੂੰ, ਅਪੋਸਟਲ ANKUR NARULA ਜੀ ਨੂੰ, ਵੀ ਆਪਣੇ ਬੰਦਿਆਂ ਨੂੰ ਕੋਈ ਹੱਦ 'ਚ ਰਹਿਣਾ ਜਿਹੜਾ ਸਿੱਖੋ, ਕਿ ਨਹੀਂ ਤਾਂ ਫਿਰ ਜੇ ਇੱਦਾਂ ਦਾ ਪ੍ਰਧਾਨ ਜਿਹੜੇ ਅਪੋਸਟਲਾਂ ਨੂੰ, ਪਾਸਟਰ ਸਾਹਿਬਾਨਾਂ ਨੂੰ ਬਦਤਮੀਜ਼ੀ ਨਾਲ ਕਵਾਉਂਦਾ ਵਾ, ਇਹੋ ਜਿਹੇ ਨੂੰ ਫਿਰ ਲਾਂਭੇ ਕਰੋ, ਜੇ ਨਹੀਂ ਉਹਨੂੰ ਅਕਲ ਤਮੀਜ਼ ਹੈਗੀ।
ਲਾਂਭੇ ਕਰੋ ਜਾਂ ਲਾਂਭੇ ਕਰਵਾਓਗੇ?
ਨਹੀਂ, ਆਪਾਂ ਲਾਂਭੇ ਨਹੀਂ ਕਰਨਾ, ਉਹਨਾਂ ਨੇ ਕਰਨਾ ਵਾ, ਉਹਨਾਂ ਦਾ ਦਾਇਰਾ ਵਾ, ਪਾਸਟਰ ANKUR NARULA ਜੀ ਦਾ ਵਾ। ਅਸੀਂ ਉਹਨਾਂ ਲਈ ਕੰਮ ਕੀਤਾ। ਅਖਬਾਰਾਂ ਤੇ ਵੱਡਾ ਵੱਡਾ ਉਹਨਾਂ ਨੂੰ ਭੰਡਿਆ ਜਾਂਦਾ ਸੀ ਅਜੀਤ ਅਖਬਾਰ ਵੱਲੋਂ, ਜਿਹੜੇ ਆ ਮੇਜਰ ਸਿੰਘ ਏਡੇ ਏਡੇ ਵੱਡੇ ਲੇਖ ਲਾਂਦਾ ਸੀ, ANKUR NARULA ਜੀ ਬਾਰੇ ਲਾਂਦਾ ਸੀ, ਇਹ ਪਖੰਡਵਾਦ ਆ, ਅਡੰਬਰ ਆ, ਬੜਾ ਕੁਛ ਲਿਖਦੇ ਸੀ। ਮੈਂ ਤਾਂ ਨਹੀਂ ਕੋਈ ਉਹਨਾਂ ਦਾ CHURCH ਦਾ ਕੋਈ ਲੀਡਰ ਸੀ, ਪਰ ਮੈਨੂੰ ਤਕਲੀਫ ਹੋਈ, ਮੈਂ ਵਿਰੋਧ ਕੀਤਾ, ਉਹਨਾਂ ਖਿਲਾਫ ਦਰਖਾਸਤਾਂ ਵੀ ਦਿੱਤੀਆਂ। ਫਿਰ ਇੱਦਾਂ ਤੁਹਾਡੇ ਵਾਂਗੂ ਭੈਣ ਭਰਾ ਪਾ ਕੇ ਸਾਡੇ ਕੰਪਰੋਮਾਈਜ਼ ਵੀ ਹੋਏ, ਉਹਨਾਂ ਨੂੰ ਮਾਫੀ ਦਿੱਤੀ।
ਠੀਕ ਹੈ।
ਪਰ ਇਹੋ Message ਦੇਣਾ ਚਾਹੁੰਦਾ ਵਾਂ ਪਾਸਟਰ ANKUR NARULA ਜੀ ਨੂੰ ਔਰ ਆਪਣੇ ਛੋਟੇ ਵੀਰ ਗੌਰਵ ਨੂੰ ਵੀ ਇਹ ਕਦੀ ਵੀ ਹੱਦ ਪਾਰ ਨਹੀਂ ਕਰੀਦੀ, ਆਪਣੀ ਹੱਦ 'ਚ ਰਹਿਣਾ ਚਾਹੀਦਾ। ਸੰਤ ਨੂੰ ਸੰਤ ਕਰਕੇ ਸੰਬੋਧਨ ਕਰੋ। ਔਰ ਤੁਸੀਂ ਪਰਚਿਆਂ ਦੀ ਗੱਲ ਕਰਦੇ ਜੋ ਵੀ ਪਰਚੇ ਕਰਾਉਣੇ ਆ, ਅਤੀਤ ਵਿੱਚ ਜਾ ਕੇ ਵੇਖੋ ਕਿ ਪਾਸਟਰ ANKUR NARULA ਜੀ ਨੇ ਪਵਿੱਤਰ ਵੇਦੀ ਤੇ ਚੜ੍ਹ ਕੇ ਕਿੰਨੀਆਂ ਗਲਤੀਆਂ ਕੀਤੀਆਂ ਹੋਈਆਂ। ਅੱਜ ਤੱਕ ਵੀ ਜਸਪਾਲ MASIH ਦੀ ਕਦੀ ਜ਼ੁਬਾਨ ਨਹੀਂ ਖੁੱਲੀ। ਨਹੀਂ ਤਾਂ ਵੱਡੀਆਂ ਜਿਹੜੀਆਂ ਵਾ ਲੜਾਈਆਂ, ਸਾਡਾ ਕ੍ਰਿਸਚਨ ਸਮਾਜ ਮੋਰਚਾ ਬਹੁਤ ਵੱਡੀ ਜਥੇਬੰਦੀ ਆ, ਇਹੋ ਲੜਦੀ ਆ। ਤੇ ਆ 2-4 ਸਾਲਾਂ 'ਚ ਆ ਕੇ ਆਪਾਂ ਕੋਈ ਸਮਾਜ ਦੇ ਕੋਈ ਆਗੂ ਨਹੀਂ ਬਣ ਸਕਦੇ, ਪਿਛਲੇ ਕਈ ਸਾਲਾਂ ਤੋਂ ਲੜ ਰਹੇ ਆ। ਇਹੋ Message ਤੁਹਾਡੇ ਮਾਧਿਅਮ ਚੋਂ ਦੇਣਾ ਚਾਹੁੰਦਾ ਵਾਂ ਕਿ ਇਹ ਸਾਡਾ ਛੋਟਾ ਵੀਰ ਆ, ਭਰਾ ਵਾ। ਕਈ ਸਾਡੇ ਜਿਹੜੇ ਆਪਸ 'ਚ ਜਿਹੜੇ ਆ ਰਿਲੇਸ਼ਨ ਆ, ਪਰ ਆਪਣੀ ਹੱਦ ਪਾਰ ਨਾ ਕਰੇ, ਤਮੀਜ਼ ਨਾਲ ਰਵੇ ਔਰ ਸੰਤਾਂ ਦਾ ਆਦਰ ਮਾਣ ਕਰੇ। ਪਹਿਲਾਂ ਵੀ ਬੜੀਆਂ ਸ਼ਿਕਾਇਤਾਂ ਦੀਆਂ ਆਈਆਂ ਵਾ, ਪਾਸਟਰ ਸਾਹਿਬਾਨਾਂ ਦੇ ਖਿਲਾਫ ਕੁਝ ਬੋਲਦਾ ਵਾ, ਆਈਆਂ ਵਾ, ਆਪਾਂ ਅੱਜ ਤੱਕ ਕਦੀ ਉਜਾਗਰ ਨਹੀਂ ਕੀਤੀਆਂ। ਹਾਂਜੀ, ਇਸ ਕਰਕੇ ਇਹਨੂੰ ਆਪਣੀ ਹੱਦ ਪਾਰ ਨਹੀਂ ਕਰਨੀ ਚਾਹੀਦੀ। ਸੰਤਾਂ ਨੂੰ ਸੰਤ ਦਾ ਰੁਤਬਾ ਦੇਵੇ ਔਰ ਜਿਹੜਾ ਵਾ ਆਪਣੀ ਜਿਹੜੀ ਮਿਨਿਸਟਰੀ ਵੱਲ ਉਹਦੇ ਵੱਲ ਧਿਆਨ ਦੇਵੋ, ਕਿਸੇ ਦੀ ਮਿਨਿਸਟਰੀ ਵੱਲ ਝਾਕਣ ਦੀ ਕੋਈ ਗੱਲਬਾਤ ਨਹੀਂ ਆ। ਬਾਕੀ ਸਾਡੇ ਵਿੱਚ ਪਾਸਟਰ ਨਵਜੋਤ ਜੀ ਆ, ਇਹਨਾਂ ਨੂੰ ਪੁੱਛ ਲਓ ਪ੍ਰੋਫਟ ਜੀ ਕਿੱਦਾਂ ਦੇ ਆ, ਕੀ ਲਾਈਫ ਹੈ, ਵੀ 2 ਮਿੰਟ ਦੀ ਗੱਲ ਕਰੋ ਪਾਸਟਰ ਨਵਜੋਤ।